ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਤੁਸੀਂ ਇੱਕ ਬਿਆਨ ਦਿੱਤਾ ਕਿਸੇ ਮੀਡੀਆ ਅਦਾਰੇ ਨੂੰ ਕਿ 10 ਦਿਨਾਂ ਦੇ ਵਿੱਚ ਵਿੱਚ ਪਾਰਟੀ ਉਹਨਾਂ ਨੂੰ ਬਾਹਰ ਕੱਢੇਗੀ।
ਨਾ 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 ਨਾ, ਮੈਂ ਬਿਲਕੁਲ ਨਾ ਅੰਦਰ ਨਾ ਬਾਹਰ, ਪਾਰਟੀ ਹਾਈ ਕਮਾਂਡ ਫੈਸਲਾ ਕਰੇ।
ਕਿ ਤੁਸੀਂ ਕਿਹਾ ਵਾ ਕਿਸੇ ਦਾ ਬਾਹਰ ਜਾਣਾ ਪੈਣਾ।
ਹਾਂ, ਉਹ ਪਾਰਟੀ ਹਾਈ ਕਮਾਂਡ ਨੂੰ, ਸਾਰੀ ਪਾਰਟੀ ਨੂੰ, ਕਿਉਂਕਿ ਸਾਨੂੰ ਬਾਹਰ ਕੋਈ ਗੱਲ ਕਰਨ ਦਾ ਨਹੀਂ, ਇਹ ਤਾਂ ਸਾਫ਼ ਆ। ਇਹ ਤਾਂ ਸਾਡੇ ਪ੍ਰਧਾਨ ਰਾਜਾ ਵੜਿੰਗ ਸਾਹਿਬ ਨੇ ਵੀ ਕਿਹਾ ਬਈ ਸਾਰੀ ਪਾਰਟੀ ਨੇ, ਡਾਵਰ ਸਾਹਿਬ ਹੋਣੀ ਵੀ 117 ਦੇ ਵਿੱਚ ਆਉਂਦੇ ਆ, ਅਸੀਂ 13 ਐਮਪੀਆਂ ਚੋਂ ਆਉਂਦੇ ਆ, ਜਿੱਤੇ ਹਾਰੇ ਜਿਹੜੇ ਸਾਰੇ ਹੀ ਆ, ਸਾਰੇ ਜ਼ਿਲ੍ਹਾ ਪ੍ਰਧਾਨ 27 28, ਸਾਰੇ ਬਲਾਕ ਪ੍ਰਧਾਨ 234 ਦੇ 34 ਬਲਾਕ ਪ੍ਰਧਾਨ, ਸਾਰੀਆਂ ਫਰੰਟਲ ਆਰਗੇਨਾਈਜੇਸ਼ਨ, ਸਭ ਨੇ ਇੱਕ। ਪਹਿਲਾਂ ਅਸੀਂ ਜਿਹੜੀ ਪੋਲੀਟੀਕਲ ਅਫੇਅਰ ਕਮੇਟੀ ਸੀ ਉਹਦੇ 31 ਮੈਂਬਰ ਸੀ। ਪੋਲੀਟੀਕਲ ਅਫੇਅਰ ਕਮੇਟੀ ਵੀ ਖੜਗੇ ਸਾਹਿਬ ਤੇ ਰਾਹੁਲ ਜੀ ਨੂੰ ਸਾਰੀ ਗੱਲ ਦੱਸ ਕੇ ਆਏ ਸੀ, 2 ਘੰਟੇ ਉੱਥੇ ਮੀਟਿੰਗ ਚੱਲੀ। ਤੇ ਹੁਣ ਇਹ ਸਾਰੇ ਪੰਜਾਬ ਦੀ ਟੋਟਲ ਜਿਹੜੀ ਕਾਂਗਰਸ ਪਾਰਟੀ ਆ, ਉਹਨਾਂ ਨੇ ਇਹ ਕਹਿਤਾ ਵੀ ਅਸੀਂ 22 ਵਾਲਾ ਨੁਕਸਾਨ ਨਹੀਂ ਝੱਲਣਾ ਜੋ 22 ਚ ਬਿਆਨਬਾਜ਼ੀ ਕਰਕੇ ਜਾਂ ਗੁੱਟਬੰਦੀ ਚ ਬਿਆਨ ਹੋਇਆ, ਇੱਕ ਫੈਸਲਾ ਪਾਰਟੀ ਨੂੰ ਕਰਨਾ ਹੀ ਪਏਗਾ। ਉਹ ਅਸੀਂ ਉਹਨਾਂ ਨੂੰ ਕਿਹਾ ਵੀ ਬਿਲਕੁਲ ਜਿਹੜੇ ਪੁਰਾਣੇ ਨੇ ਉਹਨਾਂ ਦੀ ਪੁਰਾਣੀ ਜਗ੍ਹਾ, ਨਵਿਆਂ ਨੂੰ ਬਿਲਕੁਲ ਉਹ ਵੀ welcome ਆ, ਕਿਉਂਕਿ ਨਵੀਂ ਜੇ ਨਵੀਂ ਐਂਟਰੀ ਨਹੀਂ ਹੋਊਗੀ, ਨਵਾਂ ਨਹੀਂ ਆਊ ਤਾਂ ਵੱਧ ਵਧਾ ਕੇ ਵਧੂ ਕਿਵੇਂ? ਇਸ ਕਰਕੇ ਪਰ ਪੁਰਾਣਿਆਂ ਨੂੰ ਮੂਹਰੇ ਰਾ ਕੇ ਤੇ ਇਹ ਗੱਲ ਹੋਈ ਵੀ ਜਿਹੜੇ ਛੱਡ ਕੇ ਗਏ ਆ ਉਹਨਾਂ ਨੂੰ ਵਾਪਸ ਲੈਣ ਦੀ ਜਿਹੜੀ ਆ, ਉਹਨਾਂ ਤੇ ਵਰਕਰਾਂ ਨੇ ਕਿਹਾ ਵੀ ਫੇਰ ਆ ਕੇ ਤੁਸੀਂ ਉਹਨਾਂ ਨੂੰ ਕੱਲ ਨੂੰ ਇੱਧਰ ਬਿਠਾ ਕੇ ਟਿਕਟਾਂ ਦਿਓਗੇ। ਉਹ ਇੱਥੇ ਹੀ ਖੜੇ ਆ, ਜੱਗੀ ਹੋਣਾ ਜਿਨ੍ਹਾਂ ਨੇ ਗੱਲ ਕੀਤੀ, ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਨਹੀਂ ਭਾਈ, ਜਿਹੜੇ ਇਹ ਚਾਲੂ ਪੁਰਜੇ ਆ ਉਹਨਾਂ ਨੂੰ ਬਿਲਕੁਲ ਵੀ ਨਾਲੇ ਪੂਰਾ ਜ਼ੋਰ ਲਾਵਾਂਗੇ, ਜਿੰਨਾ ਜ਼ੋਰ ਲੱਗੂ, ਜਿਹੜੇ ਛੱਡ ਕੇ ਗਏ ਨੇ ਉਹਨਾਂ ਤੇ ਸਾਰਾ ਜ਼ੋਰ ਲਾਵਾਂਗੇ ਵੀ ਇਲੈਕਸ਼ਨ, ਕਿਉਂਕਿ ਇਲੈਕਸ਼ਨ ਤਾਂ ਪਹਿਲਾਂ ਹੀ ਉਹ ਕਾਉਂਸਲਰ ਬਣਨ ਨੂੰ ਗਏ ਸੀ ਨਾ, ਹੋ ਗਈ ਇਲੈਕਸ਼ਨ, ਫਿਰ ਇਲੈਕਸ਼ਨ ਤੋਂ ਤਾਂ ਭੱਜ ਗਏ ਆਮ ਆਦਮੀ ਵਾਲੀ ਪਾਰਟੀ ਵਾਲੇ। ਅੱਜ ਸਾਲ ਤੋਂ ਉੱਤੇ ਹੋ ਗਿਆ, ਜੇ ਜਾਨ ਹੁੰਦੀ ਤਾਂ ਇਲੈਕਸ਼ਨ ਕਰਾਉਂਦੇ, ਕਿਉਂਕਿ ਕੰਮ ਨਹੀਂ ਕੀਤਾ। ਲੋਕਾਂ ਨੇ ਦੱਸਿਆ ਵੀ ਉੱਥੇ ਹੀ ਪ੍ਰੋਜੈਕਟ ਖੜੇ, ਨਾਲੇ ਦਾ ਪ੍ਰੋਜੈਕਟ ਡਾਵਰ ਸਾਹਿਬ ਨੇ ਦੋਨੋਂ ਪਾਸੇ।
ਕੋਈ ਐਮਪੀ ਸਾਹਿਬ ਕੋਈ ਟੱਚ ਵਿੱਚ ਨੇ ਤੁਹਾਡੇ, ਜਿਵੇਂ ਤੁਸੀਂ ਕਹਿੰਦੇ ਛੱਡ ਕੇ ਗਏ, ਉਹਨਾਂ ਨੂੰ ਮੋੜਨ ਦੇ ਯਤਨ ਕੀਤੇ ਜਾ ਰਹੇ,
ਉਹ ਤਾਂ ਵੱਟ ਤੇ ਬੈਠੇ ਆ, ਉਹ ਤਾਂ ਵੱਟ ਤੇ ਬੈਠੇ ਨੇ, ਰੋਜ਼ ਕਹਿੰਦੇ ਆ, ਕਿਉਂਕਿ ਕਾਉਂਸਲਰ ਬਣ ਗਏ ਸੀ, ਉਹ ਮਿਲਿਆ ਨਹੀਂ, ਰੋਜ਼ ਬੰਦਿਆਂ ਨੂੰ ਭੇਜਦੇ ਆ, ਕੋਈ ਡਾਵਰ ਸਾਹਿਬ ਨੂੰ ਮਿਲ ਰਿਹਾ, ਕੋਈ ਜ਼ਿਲ੍ਹਾ ਪ੍ਰਧਾਨ ਨੂੰ ਮਿਲ ਰਿਹਾ, ਕੋਈ ਜਿਹਨਾਂ ਦੇ ਕਾਉਂਸਲਰ ਸਾਥੀ ਨੇ, ਅਜੈਨ ਸਾਹਿਬ ਹੋਣੀ ਸਾਰੇ ਪੁਰਾਣੇ ਬੈਠੇ ਆ।
ਵਾਪਸ ਆਉਣ ਨੂੰ ਤਿਆਰ? ਕੀ ਲੱਗਦਾ ਕਿ ਉਹ ਵੀ ਟਿਕਟਾਂ ਨੂੰ ਲੈ ਕੇ ਉਹਨਾਂ ਦੀ ਵੀ ਕੋਈ ਸ਼ਰਤ ਤਾਂ ਨਹੀਂ ਹੈਗੀ ਕੋਈ?
ਉਹਨਾਂ ਦੀ ਸ਼ਰਤ, ਉਹ ਤਾਂ ਕਹਿੰਦੇ ਜੀ ਪਿਛਲੀ ਲਾਈਨ ਚ ਲਾਓ, ਸਾਨੂੰ ਇੰਨਾ ਹੀ ਕਰ ਦਿਓ ਵੀ ਅਸੀਂ ਜਿਹੜੇ ਭੁਲੇਖੇ ਗਏ ਸੀ ਉੱਥੇ ਤਾਂ ਉਹ ਇਲੈਕਸ਼ਨਾਂ ਕਰਾਉਣ ਤੋਂ ਹੀ ਭੱਜ ਗਏ। ਹੁਣ ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਆ, ਹੁਣ ਇਹ ਕੋਡ ਲੱਗੂਗਾ, 6 ਮਹੀਨੇ ਤੱਕ ਖਤਮ ਹੋਊਗੀ, ਅਪ੍ਰੈਲ ਮਈ ਤੱਕ ਜਾ ਕੇ ਇਹ ਇਲੈਕਸ਼ਨਾਂ ਮੁੱਕਣਗੀਆਂ, ਫਿਰ 2-3 ਮਹੀਨੇ ਦਾ ਟਾਈਮ ਲੱਗੂਗਾ, ਫਿਰ ਕੋਡ ਲੱਗੂਗਾ। ਸਾਲ ਡੇਢ ਸਾਲ ਲਈ ਕਿਹੜਾ ਉਹਨਾਂ ਦੀ ਪਾਰਟੀ ਜਿੱਥੇ ਹੀ ਛੁੱਟੀ ਹੋ ਜਾਣੀ ਆ? ਕੌਣ ਬਣਨਾ ਚਾਹੂਗਾ ਉਹਨਾਂ ਦੀ ਪਾਰਟੀ ਦਾ ਕਾਉਂਸਲਰ? ਜਿਹੜੀ ਅਗਲੀ ਕਾਂਗਰਸ ਸਰਕਾਰ ਬਣਨੀ ਆ ਜਿਹੜੀ ਆ, ਅਗਲਾ ਚਾਹੂਗਾ ਵੀ ਮੈਂ ਉਹਦੀ ਇਲੈਕਸ਼ਨ ਲੜਾਂ। ਇਸ ਕਰਕੇ ਪਰ ਜਿਹੜੇ ਗਏ ਨੇ ਉਹ ਹੁਣ ਉਹਨਾਂ ਨੂੰ ਉੱਥੇ ਨਵੀਂ ਜਗ੍ਹਾ ਹੀ ਮੁਬਾਰਕ, ਉੱਥੇ ਹੀ ਆਪਣੇ ਉਹ ਜੋ ਕੁਛ ਕਰਨਾ ਹੈ ਉੱਥੇ
ਹਾਂ, ਮੀਟਿੰਗ ਮੀਟਿੰਗ ਪੜਾ ਲਓ।
ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ।
ਕਰਨ।
ਕੱਲ ਇੱਕ ਅਕਾਲੀ ਨੇਤਾ ਨੇ ਵੀ, ਮੈਂ ਮੀਟਿੰਗ 'ਚ ਸੀਗਾ, ਤੇ ਉਹ ਕਹਿੰਦੇ ਯਾਰ ਸਾਨੂੰ ਬੜਾ ਦੁੱਖ ਹੈ ਵੀ ਜਿਹੜੀ ਅਯੋਧਿਆ ਦਾ ਨਾਮ is equal to BJP, ਠੀਕ ਹੈ।
ਹਾਂ
ਉਹ ਕਹਿੰਦੇ ਮੈਂ ਆਪਣੇ ਘਰ ਪਹਿਲਾਂ ਹੀ 500 ਦੀ ਇਹ ਲਿਆ ਚੁੱਕਾ ਬੋਰੀ ਵੀ ਮੈਂ 22 ਤਰੀਕ ਨੂੰ ਆਪਣੇ ਘਰ ਦੀਵੇ ਜਲਾਣੇ ਆ।
ਉਹ ਆਪਣੇ ਖਾਤੇ 'ਚ ਪਾ ਲਿਆ ਉਹਨਾਂ ਨੇ ਨਾ।
ਉਹ ਕਹਿੰਦੇ ਅਸੀਂ ਅਕਾਲੀ ਹਾਂ ਤੇ ਇਹਦਾ ਮਤਲਬ ਥੋੜੀ ਵੀ ਪ੍ਰਭੂ ਰਾਮ ਇਕੱਲੇ।
ਦੇਖੋ ਮੈਂ
ਦੇਖੋ, ਮੈਂ ਕਿਸੇ ਨਾਮ ਨਹੀਂ ਲੈਣਾ ਚਾਹੁੰਦਾ ਡਾਕਟਰ ਸਾਹਿਬ,
ਯਾਰ, ਅਸੀਂ ਹਿੰਦੂਆਂ ਤੇ ਅਸੀਂ ਬਾਬੇ ਨਾਨਕ
ਨਹੀਂ ਨਹੀਂ ਨਹੀਂ, ਬਿਲਕੁਲ ਤੁਸੀਂ ਠੀਕ ਕਿਹਾ,
ਸਹੀ ਕਹਿ ਰਿਹਾ ਨਾ?
ਨੂੰ ਨਹੀਂ ਮੰਨਦੇ? ਜੇ
ਬਿਲਕੁਲ ਠੀਕ।
ਮੈਂ ਉਹਨਾਂ ਨਾਲ ਸਹਿਮਤ ਹਾਂ।
ਅਸੀਂ ਹਿੰਦੂਆਂ ਦੀ ਬਾਬੇ ਨਾਨਕ ਨੂੰ ਮੰਨਦੇ ਹਾਂ।
ਹਾਂ,
ਔਰ ਉਹਨਾਂ ਨੇ ਮੈਨੂੰ ਪਰਸਨਲ ਬੁਲਾਇਆ, ਮੈਨੂੰ ਪਰਸਨਲ ਬੁਲਾਇਆ, ਚੋਪੜਾ ਤੂੰ ਮੇਰੇ ਘਰ ਆ ਕੇ, ਮੈਂ 500 ਦੀਆ ਜਲਾਣੇ, ਤੂੰ ਆ ਕੇ ਮੇਰਾ ਇੱਕ ਖਬਰ ਪਹੁੰਚਾਣੀ ਹੈ ਪੂਰੇ।
ਹਾਂ, ਇਹ ਕੋਈ ਗੱਲ ਥੋੜਾ।
ਮੈਂ ਕਿਹਾ
ਫਿਰ ਕੀ ਆ? ਹੋਰ ਸੁਣੋ ਆ, ਤੁਸੀਂ ਬਹੁਤ ਰਾਈਟ ਸਹੀ ਕੁਐਸਚਨ ਕੀਤਾ। ਫਿਰ ਜਿਵੇਂ ਜਿਵੇਂ ਕੋਈ ਕਹਿੰਦਾ ਏ, ਹੁਣ ਮੈਂ ਕਹੂੰਗਾ ਥੱਲੇ ਇਹ ਲਿਖਣਗੇ, ਥੱਲੇ ਇਹ ਲਿਖਾਉਣਗੇ, ਟਰੋਲ ਕਰਨਗੇ, ਲੈ ਵੀ ਅੱਜ ਇਹਨਾਂ ਨੂੰ ਵੀ ਰਾਮ ਜੀ ਦੀ ਯਾਦ ਆ ਗਈ।
ਹੂੰ
ਲੈ ਦੱਸੋ ਬਈ, ਜੇ
ਰਾਮ ਜੀ ਸਾਂਝੇ ਹੈਗੇ, ਕਿਹੜੇ ਵੱਖਰੇ ਹੈਗੇ ਆ।
ਉਹ ਤਾਂ ਰੱਬ ਆ ਯਾਰ, ਉਹਦੇ ਬਗੈਰ ਕਿਤੇ ਇੱਕ ਕਦਮ ਨਹੀਂ ਪੱਟ ਸਕਦੇ ਕੋਈ।
ਹੂੰ ਹੂੰ
ਇਹ ਉਹਨਾਂ ਨੂੰ ਵੀ ਮਤਲਬ ਸੋਚਦੇ ਆ ਵੀ ਅਸੀਂ ਉਹਨਾਂ ਨੂੰ ਵੀ ਖਰੀਦ ਲਿਆ, ਰਾਮ ਜੀ ਇਹਨਾਂ ਦੇ ਨੇ। ਇਸ ਕਰਕੇ ਇਹ ਗੱਲ ਮੈਂ ਤੁਹਾਡੇ ਨਾਲ ਸਹਿਮਤ ਆ। ਇਹ ਐਡਾ ਇੱਕ ਸਿੱਖ ਨੂੰ, ਇੱਕ ਹਿੰਦੂ ਨੂੰ, ਇੱਕ ਮੁਸਲਮਾਨ ਨੂੰ ਆਪਸ ਵਿੱਚ ਤੋੜਨ ਵਾਲੀਆਂ ਗੱਲਾਂ ਕਰ ਰਹੇ ਆ, ਜੋੜਨ ਵਾਲੀ ਗੱਲ ਨਹੀਂ ਕਰ ਰਹੇ। ਵੀ ਕਿਸੇ ਨੂੰ ਪ੍ਰੂਵ ਕਰਨਾ ਪੈ ਰਿਹਾ ਵੀ ਮੈਂ ਵੀ ਰਾਮ ਭਗਤ ਹਾਂ।
ਹੂੰ, ਬਿਲਕੁਲ ਸਹੀ ਜੀ।
ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਿਆ ਆ ਪਿੱਛੇ ਕੈਪਟਨ ਅਮਰਿੰਦਰ, ਤੇ ਕਿਹੜਾ ਹਿੰਦੂ ਨਹੀਂ ਗਿਆ ਜੀ, ਕਿਹੜਾ ਸਿੱਖ ਨਹੀਂ ਗਿਆ ਕਰਤਾਰਪੁਰ ਸਾਹਿਬ?
ਹਾਂਜੀ ਹਾਂਜੀ, ਬਿਲਕੁਲ ਜੀ।
ਜਾਂ ਕਿਹਨੂੰ ਖੁਸ਼ੀ ਨਹੀਂ ਸੀ, ਤੇ ਕਿਹਨੇ ਉਸ ਵੇਲੇ ਉਹ ਖੁਸ਼ੀ ਨਹੀਂ ਮਨਾਈ?
ਲਾਈਨਾਂ ਦੀ ਲਾਈਨਾਂ ਲੱਗੀਆਂ ਸੀ ਜੀ।
ਇਸ ਕਰਕੇ ਰਾਮ ਜੀ ਯਾਰ ਇੱਕ ਰੱਬ ਨੇ। ਤੇ ਉਹਨਾਂ ਨੂੰ ਕੀ ਕਿਹਾ ਗਿਆ? ਹਰ ਜਿਹੜਾ ਵੀ ਜੇ ਦੇਖੀਏ ਵੀ ਉਹ ਇੱਕ ਸੱਚੇ ਘਰ ਵਾਲੇ ਦਾ ਜਿਹੜਾ ਉਹਨਾਂ ਨੇ ਅਦਾ ਕੀਤਾ, ਉਹਨਾਂ ਕੋਈ ਹੋ ਨਹੀਂ ਸਕਦਾ। ਜੇ ਕੋਈ ਭਰਾ ਦਾ ਰੋਲ ਜਿਹੜਾ ਉਹਨਾਂ ਨੇ ਭਰਾ ਦੀ ਜ਼ਿੰਮੇਵਾਰੀ, ਭਰਾ ਕੋਈ ਹੋ ਨਹੀਂ ਸਕਦਾ। ਜੇ ਕਹੀਏ ਉਹਨਾਂ ਨੂੰ ਮਾਂ ਦਾ ਪੁੱਤ, ਉਹੋ ਜਿਹਾ ਕੋਈ ਨਹੀਂ ਹੋ ਸਕਦਾ। ਤੇ ਉਹ ਤਾਂ ਪੁਰਸ਼ੋਤਮ ਸੀ, ਉਹਨਾਂ ਨੂੰ ਤਾਂ ਇਹ ਗੱਲ ਜਾਨੀ ਜਾਨ ਸੀਗੇ ਉਹ ਤਾਂ।
ਜਾਨੀ ਜਾਨ ਸੀ ਜੀ,
ਇਸ ਕਰਕੇ ਉਹ ਸਭ ਨੇ ਖੁਸ਼ੀ ਮਨਾਉਣੀ ਆ, ਬਹੁਤ ਵੱਡੀ ਗੱਲ ਆ, ਚਾਹੇ 500 ਸਾਲ ਬਾਅਦ ਹੋਵੇ।
ਉਹ ਤਾਂ ਵਿਸ਼ਨੂੰ ਦਾ ਅਵਤਾਰ ਹੈ।
ਟਾਈਮ ਆ ਜਿਹੜਾ ਬਿਲਕੁਲ ਸਾਰੇ ਯਾਦਵ ਸਾਹਿਬ ਦੇ ਮੂਹਰੇ ਪਾਰਟੀ ਨੇ ਰੱਖਿਆ ਵੀ ਇਹ ਫੈਸਲਾ ਇਹ ਤੇ ਲੈਣਾ ਪਊਗਾ।
ਕਿਤੇ ਨਾ ਕਿਤੇ ਲੱਗਦਾ ਕਿ ਯਾਦਵ ਜੀ ਇਸ ਚੀਜ਼ ਨੂੰ ਲੈ ਕੇ ਕੋਈ।
ਇੱਕ ਜੀ ਨਵਜੋਤ ਸਿੰਘ ਸਿੱਧੂ ਨੇ ਜਿਹੜਾ ਮਾਈਨਿੰਗ ਨੂੰ ਲੈ ਕੇ ਜਿਹੜਾ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਸੀ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਦੇ ਕੋਈ ਵੀ ਸਪੋਕਸਪਰਸਨ ਹੋਣਗੇ ਜਾਂ ਉਹਨਾਂ ਦੇ ਜੋ ਹੋਣਗੇ, ਉਹਨਾਂ ਨੂੰ ਨਿੱਜੀ ਉਹਨਾਂ ਦਾ ਪੁੱਛ ਸਕਦੇ ਹੋ, ਮੈਂ ਉਹਨਾਂ ਬਾਰੇ ਕੀ ਕਹਿ ਸਕਦਾ।